ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਖੇਤੀਬਾੜੀ ਕਾਨੂੰਨਾਂ ਵਿਰੁੱਧ ਕੇਂਦਰ ਸਰਕਾਰ ਨੂੰ ਪਦਮ ਭੂਸ਼ਣ ਵਾਪਸ ਕਰਨ ਦੇ ਮਾਮਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Mahesh Inder Singh ਗਰੇਵਾਲ ਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਹਮੇਸ਼ਾ ਪੰਜਾਬੀਆਂ ਅਤੇ ਮਨੁੱਖਤਾ ਲਈ ਲੜਦੇ ਆ ਰਹੇ ਹਨ। ਗਰੇਵਾਲ ਨੇ ਇਹ ਵੀ ਕਿਹਾ ਕਿ ਬਾਦਲਾਂ ਨੇ ਹਮੇਸ਼ਾ ਬੇਇਨਸਾਫੀ ਵਿਰੁੱਧ ਲੜਾਈ ਲੜੀ ਅਤੇ ਇਹ ਉਹਨਾਂ ਵੱਲੋਂ ਪੰਜਾਬੀਆਂ ਦੇ ਹਿੱਤ ਵਿੱਚ ਚੁੱਕਿਆ ਗਿਆ ਇੱਕ ਕਦਮ ਹੈ। ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਮੁਲਾਕਾਤ ਕਰਦੇ ਉਹਨਾਂ ਕਿਹਾ ਕਿ ਕੇਂਦਰ ਹਜੇ ਵੀ ਅੜੀਅਲ ਰਵੱਈਆ ਅਪਣਾ ਰਹੀ ਹੈ, ਜੋ ਕਾਨੂੰਨਾਂ ਨੂੰ ਪਿੱਛੇ ਹਟਣ ਦੀ ਬਜਾਏ ਕਿਸਾਨਾਂ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਦੀ ਗੱਲ ਕਰ ਰਹੀ ਹੈ।
ਦੇਖੋ, ਬਾਦਲ ਸਾਹਿਬ ਨੇ ਦੇ ਵਾਪਸ ਨਹੀਂ ਦੇਣ ਜਾ ਰਹੇ, ਵਾਪਸ ਕਰਤਾ। ਉਹਨਾਂ ਨੇ ਸਾਢੇ ਤਿੰਨ ਸਫ਼ਿਆਂ ਦੀ ਚਿੱਠੀ ਰਾਸ਼ਟਰਪਤੀ ਭਵਨ, ਰਾਸ਼ਟਰਪਤੀ ਜੀ ਨੂੰ ਲਿਖੀ ਹੈ ਕਿ ਇਹ ਜਿਹੜਾ ਤੁਸੀਂ ਮਾਨ ਸਨਮਾਨ ਮੈਨੂੰ ਦਿੱਤਾ ਸੀਗਾ, ਮੈਂ ਇਹਦੇ ਨਾਲ ਨਹੀਂ ਕੈਰੀ ਔਨ ਕਰ ਸਕਦਾ, ਕਿਉਂਕਿ ਮੈਂ ਧਰਤੀ ਨਾਲ ਜੁੜਿਆ। ਜਦ ਮੇਰਾ ਪੰਜਾਬ ਦਾ ਕਿਸਾਨ ਆਪਣੀਆਂ ਮੰਗਾਂ ਲਈ ਸੜਕਾਂ 'ਤੇ ਬੈਠਾ ਹੈ ਅਤੇ ਜੋ ਵਿਹਾਰ ਉਹਦੇ ਨਾਲ ਹਰਿਆਣੇ ਵਿੱਚ ਦਿੱਲੀ ਪਹੁੰਚਣ ਵੇਲੇ ਤੱਕ ਕੀਤਾ ਗਿਆ, ਉਹ ਸਾਰੀ ਚੀਜ਼ ਦਾ ਮੈਨੂੰ ਬੜਾ ਵੱਡਾ ਦੁੱਖ ਹੈ, ਕਿਉਂਕਿ ਸਰ ਪ੍ਰਕਾਸ਼ ਸਿੰਘ ਬਾਦਲ ਦੀ ਇੰਨੀ ਲੰਬੀ ਰਾਜਸੀ ਜੀਵਨ ਵਿੱਚ ਉਹਨਾਂ ਨੇ ਜਦ ਵੀ ਕਦੇ ਮਨੁੱਖਤਾ ਨਾਲ ਅਤੇ ਵਿਸ਼ੇਸ਼ ਤੌਰ 'ਤੇ ਪੰਜਾਬੀਆਂ ਨਾਲ ਅਨਿਆਏ ਹੋਇਆ, ਭਾਵੇਂ ਉਹ ਸਮਾਜਿਕ ਸੀ, ਭਾਵੇਂ ਉਹ ਆਰਥਿਕ ਸੀ, ਭਾਵੇਂ ਉਹ ਰਾਜਨੀਤਿਕ ਸੀਗਾ, ਭਾਵੇਂ ਉਹ ਧਾਰਮਿਕ ਸੀ, ਉਹਨਾਂ ਨੇ ਆਪਣੇ ਫਰਜ਼ ਦੀ ਅਦਾਇਗੀ ਕਰਦਿਆਂ ਹੋਇਆਂ ਅੱਗੇ ਹੋ ਕੇ ਲੜਾਈ ਲੜੀ ਹੈ। ਅਤੇ ਅੱਜ ਵੀ ਆਪਣੀ ਇਸ ਅਵਸਥਾ ਵਿੱਚ ਉਹਨਾਂ ਨੇ, ਮੈਂ ਸਮਝਦਾ ਕਿ ਜਿੱਥੇ ਪੰਜਾਬ ਦਾ, ਉੱਥੇ ਕੌਮ ਦਾ ਅਤੇ ਪੰਜਾਬੀਆਂ ਦਾ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਵੱਡਾ ਸਿਰ ਉੱਚਾ ਕੀਤਾ ਹੈ ਕਿ ਉਹਨਾਂ ਨੇ ਇਸ ਗੱਲ ਦਾ ਵੀ ਅੱਜ ਸੁਨੇਹਾ ਦੇ ਦਿੱਤਾ ਹੈ ਕਿ ਅਸੀਂ ਕਿਸੇ ਪ੍ਰਸ਼ੰਸਾ ਦੇ ਭੁੱਖੇ ਨਹੀਂ ਗੇ, ਸਾਡੇ ਲਈ ਸਭ ਤੋਂ ਪਹਿਲਾਂ ਪੰਜਾਬ ਅਤੇ ਪੰਜਾਬੀ ਹੈ ਅਤੇ ਪੰਜਾਬੀ ਦੀ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਸਾਨ ਹੈ।
ਸਰ, ਕਈ ਮੀਟਿੰਗਾਂ ਜਿਹੜੀਆਂ ਕਿਸਾਨਾਂ ਦੀਆਂ ਹੋ ਚੁੱਕੀਆਂ ਨੇ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਨਾਲ, ਪਰ ਗੱਲ ਨਹੀਂ ਬਣੀ ਤੇ ਅੱਜ ਵੀ ਪਹਿਲੇ ਰਾਊਂਡ ਦੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਕਿਸ ਤਰ੍ਹਾਂ ਦੇਖਦੇ ਹੋ ਵੀ ਕਿਸਾਨਾਂ ਨੂੰ ਵਾਰ-ਵਾਰ ਸਮਝਾਏ ਜਾ ਰਹੇ?
ਦੇਖੋ, ਜੋ ਚੈਨਲਾਂ ਦੇ ਰਾਹੀਂ ਪਤਾ ਲੱਗ ਰਿਹਾ, ਉਹ ਅੜੀਅਲ ਰਵੱਈਆ ਲੱਗ ਰਿਹਾ ਦਿੱਲੀ ਦੀ ਸਰਕਾਰ ਦਾ। ਮਤਲਬ ਮੈਂ ਅੱਜ ਤੱਕ ਕਦੇ ਵੀ ਦਿੱਲੀ ਸਰਕਾਰ ਦੇ ਨੁਮਾਇੰਦਿਆਂ ਨੂੰ, ਮੰਤਰੀਆਂ ਦੇ ਰੂਪ ਵਿੱਚ ਭਾਵੇਂ ਹੋਵੇ, ਭਾਵੇਂ ਉਹ ਪੋਲੀਟੀਕਲ ਬੰਦਿਆਂ ਦਾ ਹੋਵੇ, ਇਹ ਕਹਿੰਦਾ ਨਹੀਂ ਸੁਣਿਆ ਕਿ ਅਸੀਂ ਜੇ ਲੋੜ ਪਈ ਤਾਂ ਕਾਨੂੰਨ ਵਾਪਸ ਵੀ ਲੈ ਸਕਦੇ ਹਾਂ। ਜਦ ਵੀ ਉਹਨਾਂ ਨੇ ਕਿਤੇ ਇਹ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਆ ਕਿ ਅਸੀਂ ਸਮਝਾਵਾਂਗੇ, ਇਹ ਕਿਸਾਨ ਹਿੱਤੂ ਕਾਨੂੰਨ ਨੇ ਜਿਹੜੇ ਸੱਤਰ ਸਾਲ 'ਚ ਕਿਸੇ ਨੇ ਬਣਾਏ, ਉਹ ਅਸੀਂ ਬਣਾਏ ਨੇ। ਸੋ ਉਹ ਇਸ ਗੱਲ ਕਰਕੇ ਜਿੱਥੇ ਦੇਖੋ ਇੱਕ ਪਾਸੇ ਇੰਨਾ ਉਹ ਵੱਡੀ ਕੁਰਬਾਨੀ ਕਰ ਰਹੇ ਨੇ ਤੇ ਤੁਸੀਂ ਉਹਨਾਂ ਦਾ ਮਜ਼ਾਕ ਉਡਾਓ, ਇਹ ਗੱਲ ਨੂੰ ਕੌਣ ਪ੍ਰਵਾਨ ਕਰੂਗਾ?
ਤੇ ਸਰ, ਕੌਮੀ ਖਿਡਾਰੀ ਵੀ ਜਿਹੜਾ ਆਪਣਾ ਅਵਾਰਡ ਵਾਪਸ ਕਰਨਗੇ ਸੱਤ ਤਰੀਕ ਨੂੰ, ਉਹਨਾਂ ਵੱਲੋਂ ਕਿਹਾ ਗਿਆ ਵਾ, ਇੱਕ ਵੱਡੀ ਜਿਹੜੀ ਹੈ ਗੱਲ ਕਹੀ ਜਾ ਰਹੀ ਹੈ ਕਿ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਜਿਹੜਾ ਵੀ ਧਰਤੀ ਨਾਲ ਜੁੜਿਆ ਹੋਇਆ ਅਤੇ ਜਿਹੜਾ ਵੀ ਅੰਨਦਾਤੇ ਨਾਲ ਜੁੜਿਆ ਹੋਇਆ ਅਤੇ ਜਿਹਦੇ ਮਨ ਵਿੱਚ ਮਾੜਾ ਜਿਹਾ ਵੀ ਮਨੁੱਖਤਾ ਦੀ ਕਣੀ ਹੈ, ਉਹ ਇਸ ਮੌਕੇ ਕਦੇ ਚੁੱਪ ਨਹੀਂ ਬੈਠਾ ਰਹਿ ਸਕਦਾ, ਚੁੱਪ ਨਹੀਂ ਬੈਠਾ ਰਹਿ ਸਕਦਾ। ਦੇਖੋ, ਇੱਥੋਂ ਵਧੀਆ ਪੀਸਫੁਲ, ਇੱਦੋਂ ਵਧੀਆ ਹੋਰ ਪ੍ਰੋਟੈਸਟ ਕੀ ਹੋ ਸਕਦਾ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ 'ਤੇ ਲਾਠੀਆਂ ਚਲਾਈਆਂ, ਪਾਣੀ ਦੀਆਂ ਬੁਛਾੜਾਂ ਮਾਰੀਆਂ, ਲੰਗਰ ਉਹਨਾਂ ਨੂੰ ਵੀ ਛਕਾਇਆ ਇਹਨਾਂ ਨੇ।
ਤੇ ਇਸ ਮੂਵਮੈਂਟ ਨੂੰ ਬਦਨਾਮ ਕਰਨ ਲਈ ਕਦੇ ਕਹਿ ਰਹੇ ਆ ਕਿ ਇਹ ਨਕਸਲਾਈਟ ਮੂਵਮੈਂਟ ਆ, ਕਦੇ ਕਹਿ ਦਿੰਦੇ ਆ ਖਾਲਿਸਤਾਨੀ ਮੂਵਮੈਂਟ ਆ, ਕਦੇ ਕਹਿ ਦਿੰਦੇ ਐਂਟੀ ਨੈਸ਼ਨਲ ਲੋਕਾਂ ਦੀ ਮੂਵਮੈਂਟ ਆ। ਮੈਂ ਸਮਝਦਾ ਕਿ ਗੌਰਮੈਂਟ ਆਫ ਇੰਡੀਆ ਹਲੇ ਤੱਕ ਇਹ ਸਾਰੇ ਮੁੱਦੇ ਦੀ ਗੰਭੀਰਤਾ ਹੀ ਨਹੀਂ ਸਮਝ ਸਕੀ।
ਸਰ, ਜੇ ਗੱਲ ਕਰਦੇ ਹਾਂ ਤੇ ਦੇਖਿਆ ਜਾ ਰਿਹਾ ਵੀ ਅੱਜ ਕਿਸਾਨਾਂ ਨੇ ਜਿਹੜੀ ਆ ਰੋਟੀ ਵੀ ਉਹਨਾਂ ਦੀ ਜਿਹੜਾ ਦੁਪਹਿਰ ਦਾ ਲੰਚ ਸੀ ਸਰਕਾਰ ਦਾ ਠੁਕਾ- ਠੁਕਰਾ ਦਿੱਤਾ ਤੇ ਆਪਣਾ ਜਿਹੜਾ ਲੈ ਕੇ ਗਿਆ ਸੀ ਲ- ਉਹ, ਅ, ਰੋਟੀ ਲੈ ਗਿਆ ਸੀ ਉਹੀ ਖਾ ਰਹੇ ਨੇ। ਉਹ ਕਹਿੰਦੇ ਅਸੀਂ ਸਰਕਾਰ ਦੀ ਨਹੀਂ, ਅਸੀਂ ਕਹਿੰਦੇ ਅਸੀਂ ਆਪਣੀ ਖਾਵਾਂਗੇ। ਕਹਿੰਦੇ ਜਾ ਕੇ ਦੇਖੋ ਸਾਡੇ ਲੰਗਰਾਂ ਦੇ ਵਿੱਚ ਜਿਹੜੇ ਹਰੇਕ ਕਿਸਾਨ ਲਈ ਜੋ ਬਣਿਆ ਸੀ ਉਹੀ ਨਾਲ ਹੀ ਛਕਾਂਗੇ। ਕਿਸ ਤਰ੍ਹਾਂ ਦੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਨਹੀਂ ਸੋਚਣਾ?
ਦੇਖੋ, ਸਰਕਾਰ ਨੂੰ ਪਿਛਲੀ ਜਿਹੜੀ ਮੀਟਿੰਗ ਲਾਸਟ ਪਹਿਲੀ ਨੂੰ ਹੋਈ ਹੈ, ਉਹਨਾਂ ਨੇ ਉਹਨਾਂ ਦੇ ਨਾਲ ਚਾਹ ਦਾ ਕੱਪ ਪੀਣ ਨੂੰ ਇਨਕਾਰ ਕੀਤਾ। ਦੇਖੋ, ਉੱਥੇ ਉਹ ਹੁਣ ਇੰਨਾ ਕਸ਼ਟ ਸਹਿ ਰਹੇ ਆ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ, ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਿਹੜੇ ਲੋਕ ਇਸ ਨੂੰ ਲੀਡ ਕਰ ਰਹੇ ਨੇ। ਕਿੰਨੇ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਇਸ ਵੇਲੇ ਰਿਸਕ 'ਚ ਹੈ। ਕਰੋਨਾ ਦੀ ਮਹਾਮਾਰੀ, ਉੱਪਰੋਂ ਪੈ ਰਹੀ ਠੰਡ, ਫਿਰ ਵਾਸਾ ਸੜਕ ਤੇ, ਤੇ ਉਹ ਲੀਡਰਸ਼ਿਪ ਕਿਵੇਂ ਐਕਸੈਪਟ ਕਰ ਸਕਦੀ ਹੈ ਕਿ ਉਹ ਚਾਹ ਪੀ ਕੇ ਤੇ ਰੋਟੀ ਖਾ ਕੇ ਸਰਕਾਰ ਨਾਲ ਆ ਜਾਣ? ਨਹੀਂ ਹੋ ਸਕਦਾ।
Bureau report, S M Z News.